ਦੋਸਤੋ, ਇੰਡੀਅਨ ਆਰਡੀਨੈਂਸ ਫੈਕਟਰੀ ਦੀ ਬਾਰਾਂ ਬੋਰ ਦਾ ਆਹ ਫਾਇਰ ਆ, ਤੁਸੀਂ ਦੇਖੋ ਪਚਵੰਜਾ ਐਮ ਐਮ ਤੀਹ ਗ੍ਰਾਮ ਸਪੈਸ਼ਲ ਲਿਖਿਆ ਹੋਇਆ ਇਹਦੇ ਉੱਤੇ। ਤੇ ਇਹ ਤੁਸੀਂ ਦੇਖ ਲਓ, ਆਹ ਭਾਰਤ ਦੇਸ਼ ਦੇ ਕਿਸਾਨ ਜਿਹੜੇ ਅੰਨਦਾਤਾ ਕਹਾਉਂਦੇ ਆ, ਉਹਨਾਂ ਉੱਤੇ ਆਹ ਬਾਰਾਂ ਬੋਰ ਦੇ ਫਾਇਰ ਆ ਜਿਹੜੇ, ਉਹਨਾਂ ਦਾ ਫਾਇਰ ਖੋਲ ਰਹੇ ਆ ਸਿੱਧਾ ਡਾਇਰੈਕਟ ਕਿਸਾਨਾਂ ਤੇ। ਆਹ ਦੇਖੋ ਜੀ, ਆਹ ਆ ਇਹਦੇ ਚ ਕੈਮੀਕਲ ਡੁੱਲ ਵੀ ਰਿਹਾ ਥੱਲੇ। ਆਹ ਅਥਰੂ ਗੈਸ ਵਾਲਾ, ਤੇ ਜਦੋਂ ਇਹ ਆਉਂਦਾ ਇਹ ਗੋਲੀ ਵਾਂਗੂ ਆਉਂਦਾ, ਜਿਹਦੇ ਵੱਜੇ ਲੱਤ ਬਾਂਹ ਦੀ ਤੋੜਨ ਦੀ ਪੱਕੀ ਗਰੰਟੀ ਆ। ਫਿਰ ਆਹ ਕਿੱਲ ਸਾਡੇ ਤੇ ਗੱਡੇ ਗਏ ਸੀ, ਆਹ ਕਿੱਲ ਗੱਡੇ ਸੀ ਜਿਹੜੇ ਕਿਸਾਨਾਂ ਨੇ ਸਾਰੇ ਪੱਟ ਲਏ ਆ ਤਾਂ। ਤੇ ਸਭ ਤੋਂ ਵੱਡੀ ਗੱਲ ਫਿਰ ਆਹ ਤੀਜੀ ਦੇਖੋ, ਆਹ ਰੌਕਟ ਲਾਂਚਰ ਸਾਡੇ ਤੇ ਲਾਂਚ ਕੀਤਾ ਗਿਆ। ਦੇਖੋ ਜੀ, ਆਹ ਸਿਵਿਲੀਅਨਾਂ ਤੇ ਆਹ ਕਰ ਰਹੇ ਆ, ਕੌਣ ਜਵਾਬਦੇਹ ਆ ਇਹਨਾਂ ਦਾ ਦੱਸੋ? ਅਗਲਾ ਕਹਿੰਦਾ ਕਾਨੂੰਨ ਦਾ ਰਾਜ ਆ, ਇੱਥੇ ਡੈਮੋਕ੍ਰੇਸੀ ਆ। ਕਿਹੜੀ ਡੈਮੋਕ੍ਰੇਸੀ ਆ ਬਾਈ? ਆਹ ਮਾਰਦੇ ਆਪਦੇ, ਆਹ ਤਾਂ ਖਾਲੀ ਵੀ ਵੱਜ ਜੇ ਨਾ ਕੱਲਾ ਕਿਸੇ ਦੇ ਤੇ ਬੰਦਾ ਕਿਉਂ ਨਾ ਮਰੂਗਾ ਯਾਰ ਜਿਹਦੇ ਵੱਜਿਆ, ਦੱਸੋ। ਹਜੇ ਜਿਹੜੇ ਸ਼ਰਿਆਂ ਦੇ ਭਰੇ ਹੋਏ ਪਲਾਸਟਿਕ ਦੇ ਆ ਨਾ, ਉਹ ਇੱਧਰ ਜਥੇਬੰਦੀ ਨੂੰ ਅੱਗੇ ਦਿੱਤੀ ਹੈ। ਅੱਜ ਜੇ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋਊਗੀ ਜਾਂ ਸਰਕਾਰ ਨਾਲ ਹੋਊਗੀ, ਸਾਡੇ ਆਗੂ ਆ ਉੱਥੇ ਰੱਖਣਗੇ। ਸ਼ਰਿਆਂ ਦੇ ਭਰੇ ਹੋਏ ਵੀ ਸੀਗੇ ਵੀ ਜਿਹੜੇ ਇਕੱਲੇ ਸ਼ਰਿਆਂ ਨਾਲ ਭਰ ਕੇ ਲੋਕ, ਘੱਟੋ ਘੱਟ ਵੀ ਦੋ ਸੌ ਕਿਸਾਨ ਸਾਡਾ ਜ਼ਖਮੀ ਹੋ ਚੁੱਕਿਆ ਇਹ ਤੋਂ ਪਹਿਲਾਂ। ਕਈ ਤਾਂ ਸੀਰੀਅਸ ਆ, ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰਦੇ ਆ, ਬਹੁਤ ਸੀਰੀਅਸ ਆ। ਗਲਿਆਂ 'ਚ ਵਿੱਚ ਕਈ ਬੰਦਿਆਂ ਦੇ ਸੋਜਾਂ ਆ ਗਈਆਂ। ਤੇ ਬਾਈ ਆਹ ਜਿਹੜਾ ਧੂੰਆਂ, ਮਤਲਬ ਕਿ ਮੈਂ ਬੋਲਣਾ ਵੀ ਨਹੀਂ ਚਾਹੁੰਦਾ, ਜਦੋਂ ਅੰਦਰ ਜਾਂਦਾ ਨਾ ਤੇ ਫਲੱਸ਼ ਜਦੋਂ ਜਾਂਦੇ ਆ ਉਦੋਂ ਵੀ ਥਾਂ ਮੱਚਦਾ ਐਡਾ, ਪਤਾ ਨਹੀਂ ਕਿੰਨਾ ਕੁ ਗੰਦਾ ਇਹ ਚੀਜ਼, ਕੀ ਕੈਮੀਕਲ ਆ, ਬੰਦਾ ਮਤਲਬ ਅੰਦਰੂਨੀ ਕਮਜ਼ੋਰੀਆਂ ਇੰਨੀ ਦਿੰਦੇ ਆ। ਸੋ ਸਾਰੇ ਜਿਹੜੇ ਵੀਰ ਜਿਨ੍ਹਾਂ ਦਾ ਖੂਨ ਸਰਕੂਲੇਸ਼ਨ ਹੁੰਦਾ, ਜਿਨ੍ਹਾਂ ਦੇ ਜ਼ਮੀਰ ਹੈਗੀ ਆ, ਜਿਨ੍ਹਾਂ ਦੇ ਸ਼ਾਹ ਰਗ ਹੈਗੀ ਆ, ਹਜੇ ਨਹੀਂ ਕੁੱਟੀ, ਜਿਨ੍ਹਾਂ ਨੂੰ ਲੱਗਦਾ ਅਸੀਂ ਕਾਇਮ ਆ ਕਿਸਾਨਾਂ ਨਾਲ ਹਮਦਰਦੀ ਆ ਜਿਨ੍ਹਾਂ ਨੂੰ, ਉਹ ਸਾਰੇ ਵੀਰ ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੀ ਕਿਸਾਨਾਂ ਦੇ ਹਮਦਰਦ ਬੈਠੇ ਆ, ਕੋਈ ਵਕੀਲ ਬੈਠੇ ਆ, ਭਾਈਚਾਰਾ ਬੈਠਾ, ਜੁਡੀਸ਼ਰੀ ਕੋਈ ਜੱਜ ਸਾਹਿਬ ਬੈਠਾ, ਜਿਹੜਾ ਕੋਈ ਕਿਸਾਨਾਂ ਨਾਲ ਹਮਦਰਦੀ ਰੱਖਦਾ, ਇਹਦੇ ਉੱਤੇ ਸੂ ਮੋਟੋ ਨੋਟਿਸ ਜ਼ਰੂਰ ਲਓ ਤੇ ਦੱਸੋ ਲੋਕਾਂ ਨੂੰ, ਸਾਰੇ ਯੂ ਐਨ ਓ ਤੇ ਜਿੰਨੇ ਕੋਈ ਹੈਗੀਆਂ ਆਰਗੇਨਾਈਜੇਸ਼ਨਾਂ, ਸਾਰਿਆਂ ਦੇ ਵਿੱਚ ਭਾਰਤ ਸਰਕਾਰ ਦੀ ਗੱਲ ਜਾਣੀ ਚਾਹੀਦੀ ਹੈ ਵੀ ਆਪਦੇ ਸਿਵਿਲੀਅਨਾਂ ਤੇ, ਆਪਦੇ ਅੰਨਦਾਤਿਆਂ ਤੇ ਜਿਹੜੇ ਢਿੱਡ ਭਰਦੇ ਆ ਘਾਟਾ ਖਾ ਕੇ, ਉਹਨਾਂ ਤੇ ਕਿੰਨਾ ਕਰ ਰਹੇ ਆ ਇਹ ਅਤਿਆਚਾਰ। ਵਾਹਿ।